ਕਈ ਵਾਰ ਆਪਾਂ ਕੋਈ ਜੁੱਤੀ ਬਾਏ ਕਰਦੇ ਆ ਤੇ ਉਹ ਆਪਣੀ ਪ੍ਰੋਪਰ ਫਿੱਟ ਨਹੀਂ ਆਉਂਦੀ ਜਾਂ ਟਾਈਟ ਹੁੰਦੀ ਆ ਜਾਂ ਖੁੱਲੀ ਹੁੰਦੀ ਆ, ਉਹ ਆਪਾਂ ਕਿਵੇਂ ਸੈੱਟ ਕਰ ਸਕਦੇ ਆ, ਉਹਦੇ ਰਿਗਾਰਡਿੰਗ ਵੀ ਆਪਾਂ ਕਿ ਤੁਹਾਨੂੰ ਵੀਡੀਓ ਦਿਖਾਵਾਂਗੇ। ਸਭ ਤੋਂ ਪਹਿਲਾਂ ਆਪਾਂ ਉਹ ਵੀਡੀਓ ਦੇਖ ਲੈਂਦੇ ਆ। ਪਰ ਇਹ ਵੀਡੀਓ ਤੁਹਾਡੀ ਗੁੰਮ ਨਾ ਹੋ ਜਾਏ, ਇਸ ਲਈ ਸਭ ਤੋਂ ਪਹਿਲਾਂ ਵੀਡੀਓ ਨੂੰ ਸੇਵ ਕਰ ਲਓ, ਹੋਰ ਵੀਡੀਓ ਲਈ ਫੋਲੋ ਕਰ ਲਓ, ਲਾਈਕ ਤੇ ਸ਼ੇਅਰ ਵੀਡੀਓ ਨੂੰ ਜ਼ਰੂਰ ਕਰ ਦਿਓ।
ਆਹ ਦੇਖੋ, ਜਿਵੇਂ ਹੁਣ ਆਹ ਜੁੱਤੀ ਹੈ ਨਾ ਬਈ, ਇਹ ਹੁਣ ਟਾਈਟ ਹੈ, ਪੈਰ ਦੇ ਵਿੱਚ ਅਗਲੇ ਦੇ ਆ ਨਹੀਂ ਰਹੀ। ਆਏ ਨਾ ਆ ਤਿੰਨ ਉਂਗਲੀਆਂ ਲੈ ਕੇ ਆ ਅੱਗੇ ਸਿਰੇ ਤੇ ਉਰੇ ਆ ਜਿੱਥੇ ਇਹਦੇ ਗੱਠ ਜੀ ਹੋਊਗੀ ਨਾ, ਇਹਦੇ ਐ ਗੱਠ ਦੇ ਉੱਤੇ ਐ ਲਗਾ ਕੇ ਆ ਗੋਡੇ ਦੇ ਉੱਤੇ ਆ ਚੀਜ਼ ਤੇ ਰੱਖ ਕੇ ਇਹਨੂੰ ਇੱਥੋਂ ਪਿੱਛੋਂ ਫੜ ਕੇ ਇਹ ਐ ਖਿੱਚ ਦੇਣੀ ਹੈ, ਇਹ ਜੁੱਤੀ ਲੱਫ ਜਾਣੀ ਹੈ ਇਦਾਂ ਹੀ। ਆਹ ਚੀਜ਼ ਤੇ ਨਹੀਂ ਜ਼ਿਆਦਾ ਜ਼ੋਰ ਪਾਉਣਾ, ਬਸ ਐ ਨੀਚੇ ਤੋਂ ਵੀ ਐ ਖਿੱਚ ਖਿਚਾਓ ਜਾਂ ਪੈ ਜਾਵੇ ਤੇ। ਹੁਣ ਜਦ ਇਹ ਪਾਣ ਇੱਕ ਹਲਕਾ ਜਿਹਾ ਨਾ, ਬਸ ਆਹ ਚੀਜ਼ ਆਹ ਐ ਹਲਕਾ ਜਿਹਾ ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ। ਹੁਣ ਇਹ ਜੁੱਤੀ ਐਂ ਲਗਾ ਲਓ, ਇਹਦੇ 'ਚ ਦੇਖਣ ਨੂੰ ਹੀ ਫਰਕ ਦਿਖੂਗਾ। ਐ ਲਗਾ ਲਓ ਤੁਸੀਂ ਅੱਧੇ ਨੰਬਰ ਦਾ ਫਰਕ ਪੈ ਜਾਂਦਾ ਸਿਰਫ ਇੱਕ ਆਹ ਚੀਜ਼ ਕਰਨ ਨਾਲ। ਜਿਵੇਂ ਆਹ ਚੀਜ਼ ਹੈ ਨਾ ਬਾਈ, ਪਤਾ ਵਾ, ਆਹ ਦੇਖੋ, ਐਂ ਰੱਖ ਕੇ ਐਂ ਲੀਕ ਲੈਣਾ, ਜਦ ਇਹ ਲਿਖਿਆ ਗਿਆ ਪੂਰਾ ਇਹਦਾ ਜੁੱਤੀ ਦਾ ਮਾਪ ਆ ਜਾਊਗਾ ਇਹ ਤੇ। ਔਰ ਜਦ ਇਹਨੂੰ ਕਟਿੰਗ ਕਰਾਂਗੇ ਹਲਕਾ ਜਿਹਾ ਇਹ ਵੱਡਾ ਰਹੂਗਾ ਮਾਪਣ ਨਾਲ ਵੀ। ਆਹ ਦੇਖੋ, ਜਿਵੇਂ ਹੁਣ ਆਪਣੇ ਪ੍ਰੋਪਰ ਕੱਟ ਵੀ ਲਿਆ, ਇਹ ਕੱਟਣ ਨਾਲ ਵੀ ਆ ਦੇਖੋ ਨਾ, ਜਦ ਆਪਾਂ ਇਹ ਚ ਪਾਵਾਂਗੇ ਐ ਪ੍ਰੋਪਰ ਫਿੱਟ ਤਾਂ ਬੈਠੂ ਅੰਦਰ, ਆ ਉਰੇ ਇਹਦੇ ਵਿੱਚ ਵੱਡਾ ਬੈਠੂਗਾ। ਜਿੱਥੇ ਹੁਣ ਮੰਨ ਲਓ ਆਹ ਚੀਜ਼ ਹੈ ਨਾ, ਆਹ ਚੀਜ਼ ਹੈ ਸਲਾਈ, ਇਹ ਤੋਂ ਆਪਾਂ ਨੇ ਹਲਕਾ ਜਿਹਾ ਅੰਦਰ ਨੂੰ ਐ ਮੋੜ ਕੇ ਇੱਥੋਂ ਐ ਇੱਥੋਂ ਪਹਿਲਾਂ ਇਹਨੇ ਕੱਟ ਲਗਾਉਣਾ। ਮੰਨ ਲਓ ਆਹ ਦੇਖੋ, ਆਪਾਂ ਨੇ ਉਹ ਮੋੜ ਲਿਆ ਸੀ ਕਿਉਂਕਿ ਉੱਥੇ ਵੱਡਾ ਸੀਗਾ, ਫਿਰ ਸਲਾਈ ਵਿੱਚ ਫਸਦੀ ਜੁੱਤੀ, ਜੁੱਤੀ ਦੀ ਸਲਾਈ ਦੇ ਵਿੱਚ ਫਸਦਾ ਪਤਾ। ਹੁਣ ਆਹ ਦੇਖੋ, ਹੁਣ ਆਹ ਜੁੱਤੀ ਦੀ ਸਲਾਈ ਤੋਂ ਉੱਪਰ ਆ ਗਿਆ ਨਾ ਹਲਕਾ ਜਿਹਾ। ਹੁਣ ਐਂ ਹਲਕਾ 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 ਨਾ ਆਪਾਂ ਨੇ ਇਧਰੋਂ ਹਲਕਾ ਹਲਕਾ ਕੱਟਣਾ, ਹਲਕਾ ਜਿਹਾ ਇਧਰੋਂ, ਹਲਕਾ ਜਿਹਾ ਇਧਰੋਂ, ਇੱਥੋਂ ਇਧਰੋਂ ਐ ਕਰਕੇ ਨਾ ਇਹਨੂੰ ਜੁੱਤੀ ਦੇ ਇਧਰਲੇ ਸਾਈਡ ਨੀਚੇ ਇਦਾਂ ਹੀ ਆਪਾਂ ਨੇ ਨਾ ਸੇਮ ਐਜ਼ it is ਕਰਕੇ ਇਧਰੋਂ ਇਹਦੇ ਨੀਚੇ। ਆ ਦੇਖੋ, ਫਿਰ ਨਾ ਇਸ ਤਰ੍ਹਾਂ ਬਾਈ ਇਹਦੇ ਵਿੱਚ ਪ੍ਰੋਪਰ ਫਿਟਿੰਗ ਆ ਜਾਣੀ ਹੈ, ਸੌਫਟਨੈਸ ਜ਼ਿਆਦਾ ਹੋ ਜਾਂਦੀ ਹੈ ਇਹਦੇ ਨਾਲ, ਪਤਾਵੇ ਨਾਲ ਇਹ ਟਾਈਟ ਹੋ ਜੂ ਇੱਕ ਨੰਬਰ।
ਸੋ ਜਿਵੇਂ ਤੁਸੀਂ ਦੇਖਿਆ ਕਿ ਜੇ ਤੁਹਾਡੀ ਜੁੱਤੀ ਕਦੇ ਟਾਈਟ ਆ ਜਾਂ ਖੁੱਲੀ ਆ, ਉਹਨੂੰ ਕਿਵੇਂ ਠੀਕ ਕਰਨਾ, ਮੈਨੂੰ ਉਮੀਦ ਹੈ ਤੁਹਾਨੂੰ ਸਮਝ ਆ ਗਈ ਹੋਊਗੀ। ਇਸ ਤੋਂ ਬਿਨਾਂ ਜੇ ਤੁਸੀਂ ਆਪਣੇ ਪਸੰਦ ਦੀ ਕੋਈ ਵੀ ਹੈਂਡ ਵਰਕ ਦੀ ਜੁੱਤੀ ਆਪਣੇ ਸੂਟ ਨਾਲ ਮੈਚਿੰਗ ਲੈਣੀ ਆ, ਤਾਂ ਤੁਸੀਂ ਫਾਨੋ ਸਟਾਈਲ ਦਾ ਸਟੋਰ ਵਿਜ਼ਿਟ ਕਰ ਸਕਦੇ ਹੋ ਜੀ, ਐਰੋ ਹੱਬ ਮਾਰਕੀਟ, ਰਾਏਕੋਟ ਰੋਡ, ਮੁੱਲਾਪੁਰ ਦਾਖਾ, ਲੁਧਿਆਣਾ। ਇਸ ਤੋਂ ਬਿਨਾਂ ਆਪਣੀ ਵੈਬਸਾਈਟ ਫਾਨੋਸਟਾਈਲ ਡਾਟ ਕਾਮ ਤੇ ਵੀ ਸਾਰੀਆਂ ਜੁੱਤੀਆਂ ਅਵੇਲੇਬਲ ਆ। ਨਾਲ ਦੀ ਨਾਲ ਸਕਰੀਨ ਤੇ WhatsApp number ਆ ਰਿਹਾ, ਤੁਸੀਂ ਉੱਥੇ ਵੀ ਆਰਡਰ ਕਰ ਸਕਦੇ ਹੋ। ਤੁਹਾਨੂੰ ਸੋਹਣੀਆਂ ਸੋਹਣੀਆਂ ਜੁੱਤੀਆਂ ਆਪਾਂ ਤੁਹਾਡੇ ਘਰੇ ਡਿਲੀਵਰ ਕਰ ਦਾਂਗੇ। ਪੂਰੇ ਇੰਡੀਆ ਸ਼ਿਪਿੰਗ ਬਿਲਕੁਲ ਫ੍ਰੀ ਹੈ। ਜੇ ਤੁਸੀਂ ਅਬਰੋਡ ਰਹਿੰਦੇ ਆ, ਆਪਾਂ ਉੱਥੇ ਵੀ ਸ਼ਿਪ ਕਰ ਦਿੰਦੇ ਆ, ਪਰ ਉਹਦੇ ਸ਼ਿਪਿੰਗ ਚਾਰਜੇਸ ਐਕਸਟਰਾ।